ਖਾਣੇ ਵਿੱਚ ਧਿਆਨ ਦੇਣ ਯੋਗ ਦਸ ਜ਼ਰੂਰੀ ਗੱਲਾਂ। ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਸਵਾਗਤ ਹੈ ਅੱਜ ਦੀ ਖਾਸ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਖਾਣੇ ਵਿੱਚ ਧਿਆਨ ਦੇਣ ਯੋਗ ਬਹੁਤ ਜ਼ਰੂਰੀ ਗੱਲਾਂ ਬਾਰੇ। ਦੋਸਤੋ, ਸਾਡਾ ਖਾਣਾ ਹੀ ਸਾਡੀ ਸਿਹਤ ਦਾ ਆਧਾਰ ਹੈ। ਜਿਵੇਂ ਅਸੀਂ ਖਾਣਾ ਖਾਂਦੇ ਹਾਂ, ਉਹੋ ਜਿਹਾ ਹੀ ਸਾਡਾ ਮਨ ਤੇ ਸਰੀਰ ਬਣਦਾ ਹੈ। ਜਿਵੇਂ ਆਪਾਂ ਆਮ ਹੀ ਕਹਾਵਤ ਸੁਣਦੇ ਹਾਂ ਕਿ ਸਿਆਣੇ ਬਜ਼ੁਰਗ ਅਕਸਰ ਕਹਿੰਦੇ ਨੇ ਕਿ ਜੈਸਾ ਖਾਓ ਅੰਨ, ਵੈਸਾ ਬਣਦਾ ਮਨ ਤੇ ਤਨ। ਆਓ ਕੁਝ ਮੁੱਖ ਗੱਲਾਂ ਨੂੰ ਵੇਖੀਏ ਜਿਨ੍ਹਾਂ ਤੇ ਸਾਨੂੰ ਰੋਜ਼ਾਨਾ ਧਿਆਨ ਦੇਣਾ ਚਾਹੀਦਾ। ਸਭ ਤੋਂ ਪਹਿਲੀ ਗੱਲ ਕਰੀਏ ਤਾਂ ਸੰਤੁਲਿਤ ਖੁਰਾਕ ਦੇ ਬਾਰੇ। ਸਾਡੀ ਥਾਲੀ ਵਿੱਚ ਦਾਲਾਂ, ਹਰੀਆਂ ਸਬਜ਼ੀਆਂ, ਅਨਾਜ, ਫਲ, ਦੁੱਧ ਤੇ ਦੁੱਧ ਤੋਂ ਬਣੇ ਪਦਾਰਥ, ਇਹ ਸਭ ਕੁਝ ਸਮੇਤ ਹੋਣਾ ਚਾਹੀਦਾ ਹੈ। ਭੋਜਨ ਵਿੱਚ ਫੈਟ ਘੱਟ ਤੇ ਪ੍ਰੋਟੀਨ ਦੀ ਮਾਤਰਾ ਭਰਪੂਰ ਹੋਣੀ ਚਾਹੀਦੀ ਹੈ। ਸਿਰਫ ਇੱਕੋ ਹੀ ਤਰ੍ਹਾਂ ਦੀ ਚੀਜ਼ ਵਾਰ-ਵਾਰ ਖਾਣ ਨਾਲ ਸਰੀਰ ਵਿੱਚ ਪੋਸ਼ਕ ਤੱਤਾਂ ਦੀ ਘਾਟ ਹੋ ਜਾਂਦੀ ਹੈ। ਦੂਜੀ ਗੱਲ, ਤਾਜ਼ਾ ਭੋਜਨ। ਜਿੰਨਾ ਹੋ ਸਕੇ ਘਰ ਦਾ ਬਣਿਆ ਹੋਇਆ ਖਾਣਾ ਤੇ ਤਾਜ਼ਾ ਬਣਿਆ ਹੀ ਖਾਓ, ਕਿਉਂਕਿ ਬਾਹਰ ਦਾ ਤਲਿਆ ਭੁੰਨਿਆ ਤੇ ਬਚਿਆ ਹੋਇਆ ਖਾਣਾ ਸਰੀਰ ਲਈ ਨੁਕਸਾਨਦਾਇਕ ਹੈ, ਕਿਉਂਕਿ ਇਹ ਛੇਤੀ ਹਜ਼ਮ ਨਹੀਂ ਹੁੰਦਾ, ਜਿਸ ਨਾਲ ਸਰੀਰ ਵਿੱਚ ਗੈਸ ਤੇ ਤੇਜ਼ਾਬੀ ਮਾਦਾ ਵੱਧ ਜਾਂਦਾ ਹੈ। ਤੀਜੀ ਗੱਲ, ਸਮੇਂ ਤੇ ਖਾਣਾ। ਜੇ ਅਸੀਂ ਬੇਤਰਤੀਬੀ ਨਾਲ ਕਦੇ ਵੀ ਖਾਣਾ ਖਾ ਲਈਏ ਤਾਂ ਪਾਚਨ ਦੀ ਪ੍ਰਕਿਰਿਆ ਖਰਾਬ ਹੋ ਜਾਂਦੀ ਹੈ। ਇਸ ਲਈ ਰੋਜ਼ਾਨਾ ਲਗਭਗ ਇੱਕੋ ਸਮੇਂ ਤੇ ਖਾਣਾ ਬਹੁਤ ਜ਼ਰੂਰੀ ਹੈ। ਰੋਜ਼ਾਨਾ ਸਹੀ ਸਮੇਂ ਸਿਰ ਖਾਣਾ ਖਾਣ ਨਾਲ ਪੇਟ ਦੀ ਅਗਨੀ ਸਹੀ ਐਕਟਿਵ ਰਹਿੰਦੀ ਹੈ, ਜਿਸ ਕਰਕੇ ਮੰਦਾਗਨੀ ਦੀ ਬਿਮਾਰੀ ਤੋਂ ਬਚ ਸਕਦੇ ਹਾਂ। ਚੌਥੀ ਗੱਲ, ਭੁੱਖ ਤੋਂ ਥੋੜ੍ਹਾ ਘੱਟ ਹੀ ਖਾਓ। ਇਹ ਕਹਾਵਤ ਵੀ ਹੈ ਕਿ ਵੱਧ ਖਾਣਾ ਬਿਮਾਰੀਆਂ ਦਾ ਘਰ। ਇਸ ਲਈ ਪੇਟ ਹਲਕਾ ਰੱਖਣਾ ਹੀ ਤੰਦਰੁਸਤੀ ਦੀ ਕੁੰਜੀ ਹੈ। ਖਾਸ ਕਰਕੇ ਸ਼ਾਮ ਦੇ ਸਮੇਂ ਸਮੇਂ ਬਹੁਤ ਘੱਟ ਮਾਤਰਾ ਵਿੱਚ ਖਾਣਾ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਭਾਰ ਨੂੰ ਕੰਟਰੋਲ ਕਰਨ ਵਿੱਚ ਵੀ ਮਦਦ ਮਿਲੇਗੀ। ਪੰਜਵੀਂ ਗੱਲ, ਪਾਣੀ ਪੀਣ ਦਾ ਢੰਗ। ਖਾਣੇ ਦੇ ਨਾਲ ਬਹੁਤ ਜ਼ਿਆਦਾ ਪਾਣੀ ਨਾ ਪੀਓ। ਖਾਣੇ ਤੋਂ ਤੀਹ ਮਿੰਟ ਪਹਿਲਾਂ ਜਾਂ ਤੀਹ ਚਾਲੀ ਮਿੰਟ ਬਾਅਦ ਵਿੱਚ ਹੀ ਪਾਣੀ ਪੀਣਾ ਚੰਗਾ ਹੁੰਦਾ ਹੈ। ਇਸ ਨਾਲ ਸਰੀਰ ਲਈ ਭੋਜਨ ਪਚਾਉਣਾ ਸੌਖਾ ਹੋ ਜਾਂਦਾ ਹੈ। ਅਗਲੀ ਗੱਲ, ਛੇਵੀਂ ਗੱਲ, ਮੌਸਮੀ ਫਲ ਅਤੇ ਸਬਜ਼ੀਆਂ। ਇਹ ਸਾਨੂੰ ਵਿਟਾਮਿਨ, ਮਿਨਰਲ ਅਤੇ ਫਾਈਬਰ ਦਿੰਦੇ ਹਨ, ਜੋ ਸਰੀਰ ਨੂੰ ਤੰਦਰੁਸਤ ਰੱਖਦੇ ਹਨ। ਹਰ ਰੋਜ਼ ਰੰਗ ਬਰੰਗੀਆਂ ਸਬਜ਼ੀਆਂ ਅਤੇ ਫਲ ਆਪਣੀ ਡਾਇਟ ਵਿੱਚ ਸ਼ਾਮਲ ਜ਼ਰੂਰ ਕਰੋ।
ਬੇਮੌਸਮੇ ਫਲ ਜਾਂ ਸਬਜ਼ੀਆਂ ਦਾ ਇਸਤੇਮਾਲ ਨਾ ਹੀ ਕਰੋ ਤਾਂ ਚੰਗਾ ਹੈ, ਕਿਉਂਕਿ ਇਹਨਾਂ ਉੱਪਰ ਖਾਦ ਜਾਂ ਸਪਰੇਅ ਬਹੁਤ ਜ਼ਿਆਦਾ ਕੀਤੀ ਹੁੰਦੀ ਹੈ। ਸੱਤਵੀਂ ਗੱਲ, ਤੇਲ, ਨਮਕ ਤੇ ਚੀਨੀ ਦੀ ਮਾਤਰਾ ਤੇ ਕਾਬੂ ਰੱਖੋ। ਜ਼ਿਆਦਾ ਤਲਿਆ ਹੋਇਆ ਖਾਣਾ, ਜ਼ਿਆਦਾ ਨਮਕ ਤੇ ਚੀਨੀ ਇਹ ਬੀ ਪੀ, ਸ਼ੂਗਰ ਅਤੇ ਹੋਰ ਦਿਲ ਦੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੇ ਹਨ। ਜ਼ਿਆਦਾ ਚੀਨੀ ਨਾਲ ਮੋਟਾਪਾ ਤੇ ਵੱਧ ਨਮਕ ਨਾਲ ਸਰੀਰ ਵਿੱਚ ਪਾਣੀ ਭਰ ਜਾਂਦਾ ਹੈ। ਅੱਠਵੀਂ ਗੱਲ, ਚੰਗੀ ਤਰ੍ਹਾਂ ਚਬਾ ਚਬਾ ਕੇ ਖਾਣਾ ਖਾਓ। ਜਿੰਨੀ ਵਾਰੀ ਅਸੀਂ ਖਾਣਾ ਚਬਾਉਂਦੇ ਹਾਂ, ਉਨੀ ਹੀ ਮੂੰਹ ਦੀ ਲਾਰ ਨਾਲ ਮਿਲਦੀ ਜਾਂਦੀ ਹੈ, ਜਿਸ ਨਾਲ ਭੋਜਨ ਬੜੀ ਆਸਾਨੀ ਨਾਲ ਹਜਮ ਹੋ ਜਾਂਦਾ ਹੈ ਤੇ ਗੈਸ, ਡਕਾਰ, ਤੇਜ਼ਾਬੀ ਮਾਦੇ ਤੋਂ ਬਚਿਆ ਜਾ ਸਕਦਾ ਹੈ। ਨੌਵੀਂ ਤੇ ਨਵੀਂ ਗੱਲ, ਸਾਫ਼ ਸੁਥਰਾਈ। ਸਬਜ਼ੀਆਂ ਤੇ ਫਲਾਂ ਨੂੰ ਹਮੇਸ਼ਾ ਧੋ ਕੇ ਇਸਤੇਮਾਲ ਕਰੋ ਤੇ ਆਟਾ ਦਾਲਾਂ ਵਿੱਚ ਸੁਸਰੀ ਨਾ ਪੈਣ ਦਿਓ। ਖਾਣਾ ਹਮੇਸ਼ਾ ਸਾਫ਼ ਸੁਥਰਾ ਬਣਾਇਆ ਹੋਇਆ ਤੇ ਠੀਕ ਤਰੀਕੇ ਨਾਲ ਸੰਜੋਇਆ ਹੋਣਾ ਚਾਹੀਦਾ ਹੈ। ਘਰ ਅੰਦਰ ਮੱਖੀ ਮੱਛਰ ਤੋਂ ਬਚਾਅ ਕਰਨ ਲਈ ਹਮੇਸ਼ਾ ਕੋਈ ਨਾ ਕੋਈ ਉਪਾਅ ਕਰਦੇ ਰਹੋ। ਦਸਵੀਂ ਤੇ ਆਖਰੀ ਗੱਲ, ਰਾਤ ਦਾ ਖਾਣਾ ਹਲਕਾ ਤੇ ਜਲਦੀ ਕਰੋ। ਭਾਰੀ ਭੋਜਨ ਰਾਤ ਨੂੰ ਸੌਣ ਤੋਂ ਪਹਿਲਾਂ ਪਚਦਾ ਨਹੀਂ, ਜਿਸ ਨਾਲ ਸਰੀਰ 'ਚ ਆਲਸ ਤੇ ਬਿਮਾਰੀਆਂ ਪੈਦਾ ਹੋ ਸਕਦੀਆਂ ਹਨ। ਸਵੇਰ ਵੇਲੇ ਜਲਦੀ ਉੱਠਣਾ ਔਖਾ ਲੱਗਦਾ ਹੈ। ਹਲਕਾ ਖਾਣਾ ਖਾਣ ਨਾਲ ਦੇਹੀ ਵੀ ਹਲਕੀ ਹਲਕੀ ਲੱਗਦੀ ਹੈ ਤੇ ਚਿੱਤ ਨੂੰ ਵੀ ਚੰਗਾ ਮਹਿਸੂਸ ਹੋਣ ਲੱਗਦਾ ਹੈ। ਸੋ ਦੋਸਤੋ, ਇਹ ਸਨ ਕੁਝ ਸਧਾਰਨ ਪਰ ਬਹੁਤ ਮਹੱਤਵਪੂਰਨ ਗੱਲਾਂ, ਜਿਨ੍ਹਾਂ ਤੇ ਅਸੀਂ ਰੋਜ਼ ਧਿਆਨ ਦੇਈਏ ਤਾਂ ਹਮੇਸ਼ਾ ਸਿਹਤਮੰਦ ਜੀਵਨ ਜੀ ਸਕਦੇ ਹਾਂ, ਕਿਉਂਕਿ ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਮਨ ਵਸਦਾ ਹੈ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੋਸਤ, ਮਿੱਤਰ, ਪਿਆਰਿਆਂ ਨੂੰ ਜ਼ਰੂਰ ਭੇਜ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਦੋਸਤੋ। ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਪਲੀਜ਼ ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ।